ਵੀਰੋ, ਮੈਂ ਤੁਹਾਡਾ ਛੋਟਾ ਭਰਾ ਡਾਕਟਰ ਗੋਰਾ ਗੁਲਾਬੇ ਵਾਲਾ ਤੇ ਮੇਰੇ ਜਿੰਨੇ ਵੀ ਸਾਥੀ ਵੀਰ ਫੇਸਬੁੱਕ ਪੇਜ ਦੇ ਮੇਰੇ ਦੇ ਸਾਰੇ ਵੀਰ ਭੈਣ ਭਰਾਵਾਂ ਤੇ ਰਿਸ਼ਤੇਦਾਰਾਂ, ਮਿੱਤਰਾਂ, ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰੋ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਰਿਆਣੇ ਚੋਂ ਕੱਟੀਆਂ ਤੇ ਝੋਟੀਆਂ ਲੈ ਕੇ ਆਉਣੇ ਆ ਤੇ ਇੱਥੇ ਸੇਲ ਪਰਚੇਜ਼ ਦਾ ਕੰਮ ਕਰਦੇ ਆ। ਆਪਣਾ ਵੱਡਾ ਵੀਰ ਡਾਕਟਰ ਜਸਵੀਰ Mehraj Dairy farm ਵਾਲਿਆਂ ਦਾ ਮੈਂ ਵਿਸ਼ੇਸ਼ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੇਰੇ ਨਿੱਕੇ ਜਿਹੇ ਬੋਲ ਤੇ ਮੇਰੇ ਘਰ ਆ ਕੇ ਵਿਜ਼ਿਟ ਕੀਤੀ ਤੇ ਆਪਣੀ ਚੀਜ਼ਾਂ ਦੀ ਪੋਡਕਾਸਟਿੰਗ ਆਪਣੇ ਚੈਨਲ ਥਰੂ ਕੀਤੀ। ਵੀਰੋ, ਆਪਾਂ ਸਾਰੇ ਮੇਰੇ ਮਿੱਤਰ, ਦੋਸਤ, ਰਿਸ਼ਤੇਦਾਰਾਂ ਨੂੰ ਸਪੈਸ਼ਲ ਇਨਵੀਟੇਸ਼ਨ ਮੈਂ ਆਪਣੇ ਵੀਡੀਓ ਦੇ ਥਰੂ ਦੇਣਾ ਚਾਹੁੰਦਾ ਕਿ ਆਪਾਂ Mehraj dairy farm doctor Jasvir ਨੂੰ ਆਪਾਂ ਫੁੱਲ ਸਪੋਰਟ ਕਰੀਏ। ਉਹਨਾਂ ਦਾ YouTube channel Mehraj dairy farming ਤੇ Facebook page Mehraj dairy farming ਨੂੰ ਫੋਲੋ ਅਪ ਕਰੀਏ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਆਪਾਂ ਨੂੰ ਉਹਨਾਂ ਦੀਆਂ ਮਿਲ ਸਕਣ ਤੇ ਆਪਾਂ ਨੂੰ ਕੋਈ ਵੀ ਚੀਜ਼ ਕਿਸੇ ਵੀ ਤਰ੍ਹਾਂ ਦੀ ਹੈ ਜੋ ਉਹ ਦਿਖਾ ਰਹੇ ਹਨ, ਆਪਾਂ ਨੂੰ ਉਦਾਂ ਦੀ ਹੀ ਉਹਨਾਂ ਦੇ ਚੈਨਲ ਤੇ ਆਪਾਂ ਨੂੰ ਮਿਲਦੀ ਆ। ਉਹਨਾਂ ਦਾ ਸਭ ਤੋਂ ਪਹਿਲਾਂ ਮੈਂ ਫੇਰ ਦੂਹਰੀ ਵਾਰ ਸਪੈਸ਼ਲ ਧੰਨਵਾਦ ਕਰਨਾ ਚਾਹੁੰਦਾ Mehraj Dairy farm ਵਾਲਿਆਂ ਦਾ, ਡਾਕਟਰ ਜਸਵੀਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਨਿੱਕੇ ਜਿਹੇ ਨਿਮਾਣੇ ਭਰਾ ਨੂੰ ਇੰਨਾ ਇੱਜ਼ਤ ਮਾਣ ਬਖਸ਼ਿਆ। ਵੀਰੋ, ਤੁਸੀਂ ਇਹਨਾਂ ਨੂੰ ਫੁੱਲ ਸਪੋਰਟ ਕਰਨੀ ਹੈ, Mehraj dairy farming doctor Jasvir. ਧੰਨਵਾਦ ਸਾਰੇ ਵੀਰ ਭਰਾਵਾਂ ਦਾ, ਦੇਖਣ ਵਾਲਿਆਂ ਦਾ ਵੀਡੀਓ ਦਾ ਧੰਨਵਾਦ।